ਸੂਬਾ ਸਰਕਾਰ ਵੱਲੋਂ ਆਰਡੀਨੈਂਸਾਂ ਖ਼ਿਲਾਫ਼ ਵਿਧਾਨ ਸਭਾ ਵਿੱਚ ਮਤਾ ਪਾਸ ਕਰਨ ਤੇ ਅੱਜ ਨਗਰ ਕੌਂਸਲ ਧਰਮਕੋਟ ਵਿਖੇ ਕਾਂਗਰਸੀ ਆਗੂਆਂ ਵੱਲੋਂ ਲੱਡੂ ਵੰਡ ਕੇ ਮਨਾਈ ਖੁਸ਼ੀ। ਸੀਨੀਅਰ ਕਾਂਗਰਸੀ ਆਗੂ ਗੁਰਬੀਰ ਸਿੰਘ ਗੋਗਾ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਕਿਹਾ। ਮੋਗਾ ਤੋਂ ਬਿਊਰੋ ਚੀਫ ਰਾਮ ਸ਼ਰਮਾ ਦੀ ਰਿਪੋਰਟ।
ਅਸੀਂ ਧੰਨਵਾਦੀ ਹਾਂ ਬਹੁਤ ਬਹੁਤ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਜੀ ਦੇ, ਜਿਨ੍ਹਾਂ ਨੇ ਅੱਜ ਬੜਾ ਇਤਿਹਾਸਕ ਫੈਸਲਾ ਲਿਆ ਹੈ, ਜਿਨ੍ਹਾਂ ਦੀ ਬੜੀ ਦੇਰ ਤੋਂ ਇੰਤਜ਼ਾਰ ਕੀਤੀ ਜਾ ਰਹੀ ਸੀ। ਜਿਵੇਂ ਕਿ ਪਹਿਲਾਂ ਪਾਣੀਆਂ ਦੇ ਵੇਲੇ ਵੀ ਇਹਨਾਂ ਨੇ ਬਹੁਤ ਵੱਡਾ ਇਤਿਹਾਸਕ ਫੈਸਲਾ ਲਿਆ ਸੀ। ਅੱਜ ਜਿਹੜਾ ਕਿ ਕਿਸਾਨ ਸਾਰੇ ਹੀ ਪੰਜਾਬ ਦੇ ਵਿੱਚ ਜਾਂ ਜਿੱਥੇ ਵੀ ਕਿਸਾਨ ਬੈਠੇ ਆ, ਜਿੱਥੇ ਐਮਐਸਪੀ ਖਤਮ ਕਰਨ ਦੀ ਮੋਦੀ ਨੇ ਇਹ ਕੋਝੀ ਚਾਲ ਚੱਲੀ ਸੀ, ਉਹ ਡਰ ਰਹੇ ਸੀ, ਪਰ ਕੈਪਟਨ ਸਾਹਿਬ ਨੇ ਉਹ ਜੋ ਖਾਸੇ ਸੀ ਉਹਨਾਂ ਨੂੰ ਦੂਰ ਕਰਤਾ। ਉਹਨਾਂ ਨੇ ਜਿਹੜੀ ਤਕਰੀਬਨ ਆਪਣੇ ਹਰ ਕਿਸਾਨ ਦੇ ਮਨ ਵਿੱਚ ਸੀ ਵੀ ਜਿਹੜੇ ਐਮਐਸਪੀ ਤੋਂ ਜਦੋਂ ਖਤਮ ਕਰ ਦਿੱਤੀ ਜਾਊਗੀ ਤਾਂ ਉਸ ਤੋਂ ਬਾਅਦ ਜਿਹੜੇ ਵਪਾਰੀ ਹੈ ਬਾਹਰਲੇ ਅਡਾਨੀ ਅੰਬਾਨੀ ਵਰਗੇ, ਉਹ ਆਪਦੀ ਮਰਜ਼ੀ ਨਾਲ ਆਪਣੀ ਮਰਜ਼ੀ ਦੇ ਭਾਅ 'ਤੇ ਖਰੀਦਿਆ ਕਰਨਗੇ, ਕਿਉਂਕਿ ਕਿਸਾਨੀ ਪਹਿਲਾਂ ਹੀ ਡਾਵਾਡੋਲ ਸੀ, ਇਸ ਕਰਕੇ ਸਾਰੇ ਮਾਯੂਸ ਸੀਗੇ ਇਸ ਗੱਲ ਤੋਂ। ਪਰ ਕੈਪਟਨ ਸਾਹਿਬ ਨੇ ਜਿਹੜਾ ਇਹ ਸਭ ਤੋਂ ਵੱਡਾ ਫੈਸਲਾ ਤੇ ਇਤਿਹਾਸਕ ਫੈਸਲਾ ਲਿਆ ਵੀ ਜਿਹੜੀ ਐਮਐਸਪੀ ਤੋਂ ਘੱਟ ਜਿਹੜਾ ਝੋਨਾ ਜਾਂ ਕਣਕ ਜਾਂ ਕੋਈ ਫਸਲ ਨਹੀਂ ਖਰੀਦੀ ਜਾਊਗੀ, ਜਿਹੜਾ ਉਦੋਂ ਥੱਲੇ ਖਰੀਦਣ ਦੀ ਕੋਸ਼ਿਸ਼ ਕਰੂਗਾ ਉਹਨੂੰ 3 ਸਾਲ ਦੀ ਸਜ਼ਾ ਦਿੱਤੀ ਜਾਊਗੀ। ਸਭ ਤੋਂ ਵੱਡਾ ਫੈਸਲਾ, ਅਸੀਂ ਇਸ ਚੀਜ਼ ਦਾ ਸਾਰੇ ਕਿਸਾਨ ਵੱਲੋਂ ਇਸ ਦਾ ਧੰਨਵਾਦ ਕਰਦੇ ਹਾਂ ਮਹਾਰਾਜ ਸਾਹਿਬ ਦਾ, ਤੇ ਲੋਹਗੜ੍ਹ ਸਾਹਿਬ ਦੀ ਅਗਵਾਈ ਦੇ ਹੇਠ ਅੱਜ ਅਸੀਂ ਇਹ ਖੁਸ਼ੀ ਮਨਾਉਂਦੇ ਹੋਏ ਲੱਡੂ ਵੰਡੇ ਹੈ। ਧੰਨਵਾਦ।